ਆਹ ਦੇਖੋ ਦੋਸਤੋ, ਜਿਨ੍ਹਾਂ ਨੂੰ ਕੋਈ ਵੀ ਚਮੜੀ ਰੋਗ ਆ ਨਾ, ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ, ਗੁਰਦੁਆਰਾ ਸਾਧੂਆਣਾ ਸਾਹਿਬ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਜੋ ਚਮੜੀ ਰੋਗ ਠੀਕ ਹੋ ਜਾਂਦੇ ਨੇ। ਤੇ ਕਿੰਨਵੀਂ ਵਾਰ ਆਏ ਹੋ ਅੱਜ?
तीसरी बार।
ਕਿੰਨਾ ਕੁ ਫਰਕ ਆ?
काफ़ी फर्क है मेरे को पहले से।
ਪਹਿਲੇ ਦਵਾਈਆਂ ਦਵੂਈਆਂ ਵੀ ਖਾਧੀਆਂ?
दवाई पहले खाती थी, उससे कोई फर्क नहीं आया मेरे को।
ਦਵਾਈ ਨਾਲ ਫਰਕ ਨਹੀਂ ਪੈਂਦਾ, ਤੇ ਇੱਥੇ ਫਰਕ ਪੈ ਗਿਆ ਹੁਣ?
इधर फर्क मेरे को पै गया तभी तो आया।
ਸਿਰ ਤੇ ਵੀ ਆ ਦੇਖੋ ਮਿੱਤਰੋ, ਵੀ ਹਰ ਇੱਕ ਸਰੀਰ ਦੇ ਉੱਤੇ ਸੰਗਤ ਜੀ ਜਿਹੜਾ ਬਾਈ ਦੀ ਜਿਹੜੀ ਚਮੜੀ ਰੋਗ ਹੋਇਆ ਹੋਇਆ, ਲੋਕ ਠੀਕ ਹੁੰਦੇ ਦੇਖ ਰਹੇ ਹੋ।
ਹਾਂਜੀ ਹਾਂਜੀ, ਬਹੁਤ। ਮੈਂ ਕਿਹਾ ਇੰਨੀ ਮਾਲਕ ਦੀ ਕਿਰਪਾ, ਮਾਲਕ ਜਿਵੇਂ ਸਭ ਤੇ ਸਾਡੇ ਤੇ ਵੀ ਕਿਰਪਾ ਕਰੇ ਨਾ, ਤਾਂ ਠੀਕ ਹੋ, ਬਹੁਤ ਦੁੱਖ ਆਉਂਦਾ ਸਾਨੂੰ।
ਮੇਰੇ ਘਰਦਿਆਂ ਨੂੰ ਸੀ।
ਠੀਕ ਹੈ ਜੀ।
ਇਸ ਤਰ੍ਹਾਂ ਬਹੁਤ ਜ਼ਿਆਦਾ ਪਿੰਡੇ ਦੇ ਸਾਰਾ ਖਾਰਸ, ਮੇਰੇ ਉਂਗਲਾਂ ਦੇ ਗਾਏ, ਕੱਪੜੇ ਕੁੱਪੜੇ ਇੱਕ ਦੂਜੇ ਨਾਲ ਲੱਗ ਜਾਂਦੇ।
ਹੂੰ ਹੂੰ ਜੀ। ਹੂੰ ਹੂੰ
ਹੁਣ ਬਿਲਕੁਲ ਠੀਕ ਹੋ।
ਸਾਡੇ ਮੁੰਡੇ ਦੇ ਚਮੜੀ ਰੋਗ ਸੀਗਾ, ਧੱਦਰੀ ਸੀਗੀ ਤੇ ਉਹ ਹੁਣ ਠੀਕ ਆ ਵੈਸੇ ਬਿਲਕੁਲ।
ਜੀ। ਤੇ ਕਿੰਨਵੀਂ ਵਾਰ ਆਏ ਹੋ?
ਹੁਣ ਚੌਥੀ ਵਾਰ ਹੋ ਗਏ ਸੀ।
ਠੀਕ ਆ ਹੁਣ ਬਿਲਕੁਲ?
ਹਾਂਜੀ।
ਹਾਂਜੀ ਹਾਂ, ਉਹਦੇ ਦੰਦਾਂ ਸੀਗੀਆਂ, ਉਹਦੇ ਦੰਦਾਂ ਸਾਰੀਆਂ ਹਟ ਗਈਆਂ ਜੀ। ਮੇਰੇ ਘਰਾਂ ਵਾਲੇ ਬਹੁਤ ਦਵਾਈਆਂ ਖਾਧੀਆਂ, ਕਿਤੋਂ ਦੰਦਾਂ ਨੂੰ ਕਿਤੋਂ ਫਰਕ ਨਹੀਂ ਪੈਂਦਾ ਸੀਗਾ, ਇੱਥੋਂ ਦੰਦਾਂ ਨੂੰ ਫਰਕ ਪੈ ਗਿਆ ਜੀ।
ਹੂੰ। ਇੱਥੋਂ ਪੈ ਗਿਆ ਫਰਕ।
ਹਾਂ ਹਾਂ ਹਾਂ।
ਆ ਪੈ ਗਿਆ ਫਰਕ ਬਹੁਤ ਜ਼ਿਆਦਾ, ਹੁਣ ਤੇ ਮਾੜੇ ਮੋਟੇ ਰਹਿ ਗਏ।
ਠੀਕ ਹੈ ਜੀ। ਹਲੇ ਕਿੰਨੇ ਕੁ ਕਹਿ ਦਈਏ, ਕਿੰਨੇ ਵਾਰ ਆਏ ਹੋ ਇੱਥੇ ਹੁਣ?
ਮੈਂ ਪੰਜ ਵਾਰ ਸੁੱਖੇ ਉਦਾਂ ਤੇ ਮੈਂ ਹੁਣ ਇੱਕ ਵਾਰ ਛੱਡ ਕੇ ਆਉਣਾ।
ਠੀਕ ਹੈ ਜੀ।
ਹਾਂ, ਛੇਵਾਂ ਮੈਂ ਖੁਸ਼ੀ ਦਾ ਕੀਤਾ ਸੀ।
ਕੱਚੀ ਛਪੜੀ ਹੁੰਦੀ ਸੀ। ਸਵੇਰ ਉੱਠ ਕੇ ਇਹਨਾਂ ਨੇ ਇੱਥੇ ਇਸ਼ਨਾਨ ਪਾਣੀ ਕਰਨਾ ਅਤੇ ਭਜਨ ਬੰਦਗੀ ਕਰਦੇ ਸੀ ਇੱਥੇ ਬੈਠ ਕੇ ਜੀ। ਉਸ ਤੋਂ ਬਾਅਦ ਜਦੋਂ ਮਰੱਬੇਬੰਦੀ ਹੋਈ, ਮਰੱਬੇਬੰਦੀ 'ਚ ਇਸ ਦਾ ਨਾਮ ਸਾਧੂਆਣਾ ਸਾਹਿਬ ਰੱਖ ਦਿੱਤਾ ਗਿਆ, ਕਿਉਂਕਿ ਸਾਧੂ ਇੱਥੇ ਇਕੱਠੇ ਹੁੰਦੇ ਸਨ। ਸਾਧੂ ਇਕੱਠੇ ਹੋ ਕੇ ਆਪਣੀ ਗਿਆਨ ਗੋਸ਼ਟੀ ਕਰਦੇ ਸਨ, ਭਜਨ ਬੰਦਗੀ ਕਰਦੇ ਸਨ। ਮਰੱਬੇ ਬੰਦੀ 'ਚ ਇਸ ਜਗ੍ਹਾ ਨੂੰ ਨਾਂ ਸਾਧੂਆਣਾ ਦਿੱਤਾ ਗਿਆ। ਇੱਥੇ ਐਤਵਾਰ ਦੀ ਐਤਵਾਰ ਅਖੰਡ ਪਾਠ ਸਾਹਿਬ ਦੇ ਜਾਂ ਸੁਖਮਨੀ ਸਾਹਿਬ ਦੇ ਭੋਗ ਪਾਏ ਜਾਂਦੇ ਆ। ਐਤਵਾਰ ਨੂੰ ਜਿਵੇਂ ਕਿ ਕਾਪੀ ਤੇ ਵੀ ਅਰਦਾਸਾਂ ਲਿਖੀਆਂ ਜਾਂਦੀਆਂ ਸੰਗਤ ਦੀਆਂ, ਉਹ ਅਰਦਾਸਾਂ ਵੀ ਅਰਦਾਸ ਬੇਨਤੀ ਕੀਤੀ ਜਾਂਦੀ ਹੈ, ਸਾਰੀਆਂ ਅਰਦਾਸਾਂ ਪੂਰੀਆਂ ਹੁੰਦੀਆਂ। ਬਹੁਤ ਜ਼ਿਆਦਾ ਸੰਗਤ ਇੱਥੋਂ ਠੀਕ ਹੋ ਚੁੱਕੀ ਆ, ਜਿਹੜੀ ਕਿ ਅਣਗਿਣਤ, ਸਾਨੂੰ ਪਤਾ ਨਹੀਂ ਲੱਗਦਾ ਵੀ ਆਪ ਅਸੀਂ ਤਾਂ ਹੈਰਾਨ ਆ, ਪਰੇਸ਼ਾਨ। ਜਦੋਂ ਆ ਕੇ ਸੰਗਤ ਸਾਨੂੰ ਦੱਸਦੀ ਵੀ ਅਸੀਂ ਆਹ ਸੁੱਖ ਸੁੱਖ ਕੇ ਗਏ ਸੀ, ਅਰਦਾਸਾਂ ਕਰਾਉਂਦੀ ਆ ਵੀ ਆਹ ਸਾਡੀ ਅਰਦਾਸ ਕਰ ਦਿਓ, ਸ਼ੁਕਰਾਨੇ ਅਰਦਾਸ ਆ, ਮੇਰਾ ਚਮੜੀ ਰੋਗ ਪੂਰਾ ਹੋ ਗਿਆ, ਜਾਂ ਸਾਡੇ ਵੀ ਵਿਦੇਸ਼ ਚਲੇ ਗਏ, ਸਾਡੇ ਪਰਿਵਾਰ ਵਿੱਚ ਚੜ੍ਹਦੀ ਕਲਾ ਹੋ ਗਈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੁਰਦੁਆਰਾ ਸਾਧੂਆਣਾ ਸਾਹਿਬ ਪਿੰਡ ਲੰਡੇ ਕੇ ਪਹੁੰਚੇ, ਜਿੱਥੇ 5 ਐਤਵਾਰ ਇਸ਼ਨਾਨ ਕਰਨ ਦੇ ਨਾਲ ਹਰ ਤਰ੍ਹਾਂ ਦਾ ਚਮੜੀ ਰੋਗ ਦੂਰ ਹੁੰਦਾ। ਦੇਖੋ ਸਾਹਮਣੇ ਦਿਖਾ ਰਹੇ ਹਾਂ ਤਸਵੀਰਾਂ। ਬਾਈ ਜੀ ਕਿੱਥੋਂ ਆਏ ਹੋ?
ਨਾਲਾਗੜ੍ਹ।
ਜੀ ਕਿੱਥੋਂ?
ਨਾਲਾਗੜ੍ਹ।
ਨਾਲਾਗੜ੍ਹ ਤੋਂ। ਕੀ ਹੋਇਆ ਇੱਕ ਵਾਰੀ ਦਿਖਾ ਦਿਓ ਸਾਰਾ ਸੰਗਤ ਨੂੰ। ਇਹ ਸਾਰੇ ਸਰੀਰ ਦੇ ਉੱਪਰ ਹੈ ਇਹ?
ਹਾਂ, ਹੋ ਗਏ 12 ਕੁ ਮਹੀਨੇ ਹੋ ਜਾਂਦੇ।
ਕਿੰਨੇ ਟਾਈਮ ਤੋਂ ਆ? 12 ਮਹੀਨੇ ਹੋ ਗਏ ਨੇ। ਅੱਛਾ, ਪਹਿਲੀ ਵਾਰ ਆਏ ਹੋ ਅੱਜ ਇੱਥੇ?
ਹਾਂ, ਪਹਿਲੀ ਵਾਰ।
ਕਿਸ ਤਰ੍ਹਾਂ ਪਤਾ ਲੱਗਿਆ ਇਸ ਗੁਰਦੁਆਰਾ ਸਾਹਿਬ ਬਾਰੇ?
ਆ ਦੇਖਦੇ ਹੁਣ, ਅੱਜ ਪਹਿਲੀ ਵਾਰ ਆਏ ਆ ਤੇ ਠੀਕ ਠੀਕ ਹੀ ਹੈ।
ਜੀ ਠੀਕ ਹੈ, ਦੇਖਿਆ ਲੋਕ ਠੀਕ ਹੁੰਦੇ ਇੱਥੋਂ?
ਕਹਿ ਰਿਹਾ ਤਾਂ ਸਾਨੂੰ ਪਤਾ ਲੱਗੂਗਾ ਹੁਣ।
ਠੀਕ ਹੈ ਜੀ, ਇੱਕ ਵਾਰੀ ਦਿਖਾਇਓ ਸਾਰੇ ਸਰੀਰ ਤੇ ਆ ਇਹ, ਸਿਰ ਤੇ ਵੀ ਆ। ਦੇਖੋ ਮਿੱਤਰੋ ਵੀ ਹਰ ਇੱਕ ਸਰੀਰ ਦੇ ਉੱਤੇ ਸੰਗਤ ਜੀ ਜਿਹੜਾ ਬਾਈ ਦੀ ਜਿਹੜੀ ਚਮੜੀ ਰੋਗ ਹੋਇਆ ਹੋਇਆ। ਸੋ ਅੱਛਾ, ਤੁਸੀਂ ਨਾਲ ਆਏ ਹੋ ਬਾਈ ਜੀ? ਆਇਓ ਇੱਕ ਵਾਰ ਇੱਧਰ ਆ ਜਾਓ। ਤੁਸੀਂ ਨਾਲ ਆਏ ਹੋ
ਹਾਂ, ਨਾਲ ਹੀ ਆਏ ਆ, ਸਾਡੇ ਰਿਸ਼ਤੇਦਾਰ ਆ, ਮੇਰੇ ਕੁੜਮ ਹੈ, ਇਹ ਇਹਦਾ ਸਹੁਰਾ ਵਾ ਤੇ ਆਹ ਬੱਚਾ ਇਹਨਾਂ ਦਾ ਮੁੰਡਾ ਤੇ ਮੇਰੀ ਨੂੰਹ ਖੜੀ ਹੈ, ਬੱਚੇ ਇਹਨਾਂ ਨਾਲ।
ਜੀ? ਠੀਕ ਹੈ ਜੀ, ਅੱਜ ਪਹਿਲੀ ਵਾਰ ਆਏ ਹੋ?
ਪਹਿਲੀ ਵਾਰ ਆਏ, ਨਾਲਾਗੜ੍ਹ ਤੋਂ ਆਏ ਅਸੀਂ। ਅਸੀਂ ਤਾਂ ਲੁਧਿਆਣੇ ਤੋਂ ਆਏ ਆ, ਅਸੀਂ ਲੈ ਕੇ ਆਏ ਜਾਂਦੇ ਇਹਨਾਂ ਨਾਲ।
ਠੀਕ ਹੈ ਜੀ, ਕਿਵੇਂ ਪਤਾ ਲੱਗਿਆ ਇਸ ਗੁਰਦੁਆਰਾ ਸਾਹਿਬ ਬਾਰੇ?
ਸਾਨੂੰ ਉਹ ਮੋਬਾਈਲ ਤੇ ਦੇਖਿਆ ਸੀਗਾ ਮੈਂ, ਇਸ ਤਰ੍ਹਾਂ ਹੀ ਕੋਈ ਸੀਗਾ ਆਏ ਵੇ ਤੇ ਅੰਮ੍ਰਿਤਸਰ ਦੇ ਸੀਗੇ, ਉਹਨਾਂ ਨੇ ਸਾਰੇ ਦੱਸਿਆ ਸੀਗਾ।
ਜੀ
ਫਿਰ ਮੈਂ ਇਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਵੀ ਤੁਸੀਂ ਆ ਜਾਓ ਵੀ ਆਪਾਂ ਉੱਥੇ ਚੱਲਾਂਗੇ, ਵੀ ਮੇਰਾ ਮਨ ਬਹੁਤ ਵਿਸ਼ਵਾਸ ਆ ਮੈਨੂੰ ਵੀ ਆਪਣੀ ਮਾਲਕ ਜ਼ਰੂਰ ਸੁਣੂਗਾ, ਵੀ ਆਪਣੀ ਆਰਾਮ ਆ ਜਾਣਾ ਹੈਗਾ ਅਸੀਂ।
ਹਾਂ ਹਾਂ ਹਾਂ
ਤਾਂ ਫਿਰ ਅਸੀਂ ਅੱਜ ਇਹਨਾਂ ਨੂੰ ਲੈ ਕੇ ਆਏ ਹਾਂ, ਕੱਲ੍ਹ ਸੱਦਿਆ ਉੱਥੋਂ, ਕੱਲ੍ਹ ਦੇ ਆਏ ਵੇ ਆ ਤੇ ਅੱਜ ਅਸੀਂ ਇਹਨਾਂ ਨੂੰ ਨਾਲ ਲੈ ਕੇ ਫਿਰ ਉੱਥੋਂ ਲੁਧਿਆਣੇ ਤੋਂ ਤੇ ਹੁਣ ਆਏ ਮੇਰਾ ਕਾਕਾ।
ਜੀ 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 ਠੀਕ ਹੈ ਜੀ, ਬਿਲਕੁਲ। ਜੀ ਜੀ ਜੀ, ਲੋਕ ਠੀਕ ਹੁੰਦੇ ਦੇਖਦੇ ਹੋਣਗੇ।
ਹਾਂਜੀ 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 ਹਾਂਜੀ, ਬਹੁਤ ਮੈਂ ਕਿਹਾ ਇੰਨੀ ਮਾਲਕ ਦੀ ਕਿਰਪਾ, ਮਾਲਕ ਜਿਵੇਂ ਸਭ ਤੇ ਸਾਡੇ ਤੇ ਵੀ ਕਿਰਪਾ ਕਰੇ ਨਾ ਤਾਂ ਠੀਕ ਹੋਈ। ਬਹੁਤ ਦੁੱਖ ਆਉਂਦਾ ਸਾਨੂੰ ਬਹੁਤ, ਕੋਈ ਥਾਂ ਨਹੀਂ ਛੱਡਿਆ ਇਹਨਾਂ ਨੇ, ਡਾਕਟਰ ਕੀ, PGI ਤਿੱਕਰ ਕੀ, ਰਿਪੋਰਟਾਂ 'ਚ ਕੁਛ ਨਹੀਂ ਆਉਂਦਾਗਾ।
ਬਿਲਕੁਲ ਜੀ,
ਬਹੁਤ ਬੁਰੀ ਹਾਲਤ। ਰਾਤ ਮੇਰੇ ਕੋਲ, ਮੈਨੂੰ ਦਿਲ ਘਟਦਾ ਦੇਖ ਕੇ ਜਦੋਂ ਇਹਨਾਂ ਨੂੰ, ਰਾਤੀ ਸਾਰੀ ਰਾਤ ਸੁੱਤੇ ਨਹੀਂ ਇਹ ਵਿਚਾਰੇ, ਬਸ ਖੂਨ ਨਿਕਲੀ ਜਾਂਦਾ, ਆਕੜ ਜਾਂਦਾ ਥਾਂ ਉਹ ਸਾਰਾ, ਤੇ ਉਹ ਫਿਰ ਆਕੜ ਕੇ ਨੇ ਤੇ ਦਰਦ ਹੁੰਦਾ ਹੱਥਾਂ ਪੈਰਾਂ ਤੇ ਬਹੁਤ ਜ਼ਿਆਦਾ, ਬਹੁਤ ਬੁਰੀ ਹਾਲਤ।
ਠੀਕ ਹੈ ਜੀ। ਹਾਂ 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 ਜੀ ਜੀ
ਬਸ ਮਾਲਕ ਇਹੀ ਹੈ, ਕਿਰਪਾ ਕਰੋ, ਅਰਦਾਸ ਤੁਸੀਂ ਵੀ ਠੀਕ ਹੋ ਜਾਣ ਬਸ ਇਹ।
ਨਾ। ਬਈ ਜੀ ਦਰਦ ਭਰਿਆ ਹੁੰਦਾ ਫਿਰ?
ਖਾਜ ਹੁੰਦੀ ਬਹੁਤ ਜ਼ਿਆਦਾ, ਦਰਦ ਤਾਂ ਹਾਂ।
ਖਾਜ ਵੀ ਹੁੰਦਾ, ਦਰਦ ਵੀ ਹੁੰਦਾ। ਜੀ ਜੀ, ਸਾਰੇ ਸਰੀਰ ਦੇ ਉੱਪਰ ਬਾਈ ਦੇ ਜਿਹੜਾ ਇਹ ਸਮੱਸਿਆ ਹੋ ਚੁੱਕੀ ਆ, ਵੱਡੇ ਵੱਡੇ ਹਸਪਤਾਲਾਂ 'ਚ ਵੀ ਜਵਾਬ ਮਿਲ ਗਿਆ, ਪਰ ਬਾਈ ਹੁਣੀ ਪਹਿਲੀ ਵਾਰ ਗੁਰਦੁਆਰਾ ਸਾਧੂਆਣਾ ਸਾਹਿਬ ਵਿੱਚ ਪਹੁੰਚੇ ਨੇ। ਸੋ ਬਿਲਕੁਲ ਹੋਰ ਵੀ ਸੰਗਤ ਨਾਲ ਇੱਥੇ ਗੱਲਬਾਤ ਕਰਦੇ ਹਾਂ। ਦਿਖਾ ਦਿਓ ਇੱਕ ਵਾਰ।
मेरे को ऐसी की प्रॉब्लम आ रही थी।
ਇਹ ਦੇਖੋ ਵੀ ਕਿੰਨਵੀਂ ਵਾਰ ਆਏ ਹੋ ਅੱਜ?
तीसरी बार।
ਕਿੰਨਾ ਕੁ ਫਰਕ ਆ?
काफ़ी फ़र्क है मेरे को पहले से।
ਜੀ ਅੱਛਾ, ਲੁਧਿਆਣੇ ਤੋਂ ਆਏ ਹੋ ਤੇ ਜਿਵੇਂ ਪੰਜ ਐਤਵਾਰ ਇਸ਼ਨਾਨ ਕਰਨਾ ਪੈਂਦਾ ਉਰੇ।
हाँ जी। हाँ जी।
ਠੀਕ ਹੈ ਜੀ, ਇੱਕ ਵਾਰੀ ਦਿਖਾਇਓ ਪਹਿਲਾਂ। ਪਹਿਲਾਂ ਦਵਾਈਆਂ ਦਵੂਈਆਂ ਵੀ ਖਾਧੀਆਂ?
दवाई पहले खाती थी, उससे कोई फ़र्क नहीं आया मेरे को।
ਦਵਾਈ ਨਾਲ ਫਰਕ ਨਹੀਂ ਪੈਂਦਾ ਤੇ ਇੱਥੇ ਫਰਕ ਪੈ ਗਿਆ ਹੁਣ?
इधर फ़र्क मेरे को पै गया तभी तो आया हूँ।
ਜੀ, 5 ਐਤਵਾਰ ਨਹਾਉਣਾ ਪੈਂਦਾ ਇੱਥੇ ਨਾ ਜੀ?
5 बार नहीं, 5, 2 रह गए।
ਦੋ ਰਹਿ ਗਏ ਤੁਹਾਡੇ ਮਤਲਬ। ਠੀਕ ਹੈ, ਪੜੇ ਕਿੰਨੇ ਕੁ ਸਾਲ ਦਵਾਈਆਂ ਖਾਧੀਆਂ?
नहीं नहीं, 2 महीने से हुआ है मेरे, बस 2 ही महीने हुए।
ਅੱਛਾ, 2 ਮਹੀਨੇ ਹੋਏ ਨੇ ਹਲੇ। ਦਵਾਈ ਲਗਾਤਾਰ ਖਾਧੀ ਪਹਿਲਾਂ ਹਨਾ, ਬਣੀ ਨਹੀਂ ਗੱਲ ਦਵਾਈ ਨਾਲ ਤਾਂ।
वो उससे बढ़ गया ये।
ਅੱਛਾ, ਕਿਵੇਂ ਪਤਾ ਲੱਗਿਆ ਇਸ ਗੁਰਦੁਆਰਾ ਸਾਹਿਬ ਬਾਰੇ?
ये मेरे को लुधियाना एक सरदार जी ने बताया था, कहते हो वहाँ जाके आप नहाओ, साधु आना गुरुद्वारा है, अब ठीक हो जाएगा मुंडे, उधर जाओ।
ਠੀਕ ਹੈ ਜੀ। ਹਾਂ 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 ਜੀ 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 ਜੀ, ਸੋ ਬਿਲਕੁਲ ਆ ਇੱਕ ਵਾਰੀ ਦਿਖਾ ਦਿਓ ਬਾਈ। ਆਹ ਦੇਖੋ ਦੋਸਤੋ, ਜਿਨ੍ਹਾਂ ਨੂੰ ਕੋਈ ਵੀ ਚਮੜੀ ਰੋਗ ਆ ਨਾ, ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ, ਗੁਰਦੁਆਰਾ ਸਾਧੂਆਣਾ ਸਾਹਿਬ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਜੋ ਚਮੜੀ ਰੋਗ ਠੀਕ ਹੋ ਜਾਂਦੇ ਨੇ। ਬਾਪੂ ਹੁਣੀ, ਬਾਪੂ ਜੀ ਤੁਸੀਂ ਕਿੱਥੋਂ ਆਏ ਹੋ?
ਅਸੀਂ ਕੋਟੀ ਸਿੰਘਾਂ ਦੇ ਨਾਲ ਪਿੰਡ ਮਸੀਤਾਂ ਜੀ, ਉੱਥੋਂ ਆਏ।
ਸੋ ਅੱਛਾ, ਕਿੰਨਵੀਂ ਵਾਰ ਆਏ ਹੋ ਅੱਜ ਇੱਥੇ?
ਅਸੀਂ ਦੂਜੀ ਵਾਰ ਆਏ ਜੀ।
ਜੀ ਜੀ ਜੀ।
ਹਾਂਜੀ।
ਲੋਕਾਂ ਦਾ ਜਿਵੇਂ ਮੰਨਣਾ ਇੱਥੇ ਚਮੜੀ ਰੋਗ ਠੀਕ ਹੁੰਦੇ, ਅੱਖੀ ਦੇਖਿਆ ਤੁਸੀਂ?
ਮੇਰੇ ਘਰਦਿਆਂ ਨੂੰ ਸੀ ਇਸ ਤਰ੍ਹਾਂ ਬਹੁਤ ਜ਼ਿਆਦਾ ਪਿੰਡੇ ਦੇ ਸਾਰਾ ਖਾਰਸ, ਮੇਰੇ ਉਂਗਲਾਂ ਦੇ ਗਾਹੀ, ਕੱਪੜੇ ਕੁੱਪੜੇ ਇੱਕ ਦੂਜੇ ਨਾਲ ਲੱਗ ਜਾਂਦੇ।
ਠੀਕ ਹੈ ਜੀ। ਹੂੰ ਹੂੰ ਜੀ। ਹੂੰ ਹੂੰ ਬਿਲਕੁਲ ਠੀਕ।
ਹੁਣ ਬਿਲਕੁਲ ਠੀਕ ਹੋ।
5 ਐਤਵਾਰ ਇਸ਼ਨਾਨ ਕੀਤਾ?
ਹਾਂ, ਨਹੀਂ, ਅਜੇ ਤਾਂ ਦੂਜੇ ਆਏ ਜੀ।
ਅੱਛਾ, ਦੂਜੇ ਆਏ ਹੋ ਹਲੇ।
ਹਾਂਜੀ, ਅੱਗੇ ਇੱਕ ਵਾਰ ਆਏ ਹਾਂ ਤੇ ਵਿੱਚੋਂ ਉਹਨਾਂ ਆਖਿਆ ਕਰਕੇ ਜਾਇਆ ਦੁਬਾਰਾ ਦੁਬਾਰਾ, ਫਿਰ ਅਸੀਂ ਵਿੱਚੋਂ ਛੱਡ ਕੇ ਉਹਨਾਂ ਆਖਿਆ ਸੀ ਵੀ 5 ਐਤਵਾਰ ਕਰਕੇ ਜਾਇਆ ਜੇ, ਦੋ ਦੋ ਵਾਰ ਨਹੀਂ ਆਏ।
ਹੂੰ ਜੀ। ਹੂੰ ਹੂੰ ਜੀ।
ਹੁਣ ਤੋਂ ਸ਼ੁਰੂ ਕਰਦੇ, ਹੁਣ 5 ਕਰਕੇ ਜਾਵਾਂਗੇ ਹੁਣ।
ਅੱਛਾ, 5 ਕਰਕੇ ਜਾਓਗੇ।
ਹਾਂਜੀ ਹਾਂਜੀ।
ਕਿੰਨੇ ਕੁ ਤੁਸੀਂ ਲੋਕ ਦੇਖ ਚੁੱਕੇ ਤਾਂ ਠੀਕ ਹੋਏ?
ਨਹੀਂ, ਬਹੁਤ ਜ਼ਿਆਦਾ ਦੁਨੀਆ ਆਉਂਦੀ, ਸਾਨੂੰ ਕਿ ਦੱਸਿਆ ਇਸ ਤਰ੍ਹਾਂ, ਜਿਹੜਾ ਕੋਈ ਭੈਣ ਭਰਾ ਦੱਸਦਾ ਹੈ ਇਸ ਤਰ੍ਹਾਂ ਵੀ ਉਹ ਆਈਦਾ ਹੈ, ਤੇ ਬਾਕੀ ਇੱਥੇ ਵੇਖੀ ਦਾ ਮੁਲਕ ਵੀ ਬੜਾ ਆਉਂਦਾ ਜੀ।
ਹੂੰ ਹੂੰ ਜੀ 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 ਜੀ।
ਹਾਂ, ਬਹੁਤ ਲੋਕ ਤੰਗ ਆਉਂਦੇ ਨੇ।
ਮਤਲਬ ਜਿਨ੍ਹਾਂ ਨੂੰ ਕੋਈ ਡਾਕਟਰਾਂ ਕੋਲ ਜਾਇਆ ਥੱਕ ਚੁੱਕੇ ਨੇ ਜਾਂ ਹਸਪਤਾਲਾਂ 'ਚ, ਉਹ ਵੀ ਲੋਕ ਇੱਥੇ ਇਸ਼ਨਾਨ ਕਰਕੇ ਠੀਕ ਹੁੰਦੇ।
ਹਾਂਜੀ ਹਾਂਜੀ, ਹਾਂ, ਠੀਕ ਹੋ ਜਾਂਦੇ ਆ ਜੀ।
ਜੀ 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 ਜੀ।
ਹਾਂਜੀ, ਬਿਲਕੁਲ ਠੀਕ ਹੁੰਦੇ।
ਸੋ ਬਿਲਕੁਲ ਦੋਸਤੋ, ਇੱਥੇ ਨਾ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਚਮੜੀ ਰੋਗ ਠੀਕ ਹੁੰਦੇ ਨੇਗੇ। ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਵੀ ਚਮੜੀ ਰੋਗ ਹੋਵੇ, ਹਰ ਤੱਕ ਤਰ੍ਹਾਂ ਦਾ ਚਮੜੀ ਰੋਗ ਇੱਥੇ ਠੀਕ ਹੋਇਆ। ਦੂਰੋਂ ਦੂਰੋਂ ਲੋਕ ਗੁਰਦੁਆਰਾ ਸਾਹਿਬ ਦੇ ਵਿੱਚ ਇਸ਼ਨਾਨ ਕਰਦੇ ਆ। ਬਾਈ ਜੀ, ਕਿੱਥੋਂ ਆਏ ਤੁਸੀਂ?
ਅਸੀਂ ਭਾਈ ਹੁਸ਼ਿਆਰਪੁਰ ਤੋਂ ਆਏ।
ਕੀ ਸਮੱਸਿਆ ਸੀ?
ਸਮੱਸਿਆ ਕੋਈ ਨਹੀਂ, ਵੈਸੇ ਦੱਸਿਆ ਸੀ ਕਿਸੇ ਨੇ, ਮਾੜੇ ਮੋਟੇ ਜ਼ਖਮ ਜ਼ੁਖਮ ਸੀਗੇ ਸਰੀਰ 'ਤੇ, ਪਹਿਲੀ ਵਾਰੀ ਇਹ ਆਏ।
ਜੀ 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 ਜੀ।
ਹਾਂਜੀ
ਅੱਛਾ, ਦੇਖਦੇ ਹੋਵੋਗੇ ਕਿ ਇੱਥੇ ਲੋਕ ਠੀਕ ਹੋਏ।
ਹਾਂਜੀ, ਆਹ WhatsApp 'ਤੇ ਤੁਹਾਡਾ ਇਹਨਾਂ 'ਤੇ ਦੇਖਿਆ ਸੀ, YouTube ਤੋਂ, ਫਿਰ ਅਸੀਂ ਚਲੋ ਮੈਂ ਕਿਹਾ ਜਾ ਹੀ ਆਉਂਦੇ।
ਜੀ ਜੀ ਜੀ। ਠੀਕ ਹੈ ਜੀ।
ਹਾਂਜੀ।
ਸੋ ਇੱਥੇ ਜਿਵੇਂ ਤੁਸੀਂ ਹੁਣ ਦੇਖਿਆ ਹੀ ਹੋਣਾ ਨਾ, ਲੋਕ ਕਾਫੀ ਠੀਕ ਹੁੰਦੇ ਨੇਗੇ।
ਹਾਂਜੀ।
ਪਹਿਲੀ ਵਾਰ ਆਏ ਤੁਸੀਂ ਅੱਜ?
ਹਾਂਜੀ, ਪਹਿਲੀ ਵਾਰੀ ਆਏ।
ਪਹਿਲੀ ਵਾਰ ਆਏ, ਠੀਕ ਹੈ।
ਹਾਂਜੀ।
ਸੋ ਬਿਲਕੁਲ ਪਹਿਲੀ ਵਾਰ ਆਏ ਨੇਗੇ। ਸੋ ਮਾਤਾ ਨੂੰ ਵੀ ਆ। ਮਾਤਾ ਜੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਧਰਮਕੋਟ ਤੋਂ।
ਕੀ ਸਮੱਸਿਆ ਕੀ ਸੀ ਕਿਸੇ ਨੂੰ?
ਸਾਡੇ ਮੁੰਡੇ ਦੇ ਚਮੜੀ ਰੋਗ ਸੀਗਾ, ਧੱਦਰੀ ਸੀਗੀ ਤੇ ਉਹ ਹੁਣ ਠੀਕ ਆ ਵੈਸੇ ਬਿਲਕੁਲ।
ਜੀ। ਅੱਛਾ, ਕਿੰਨਵੀਂ ਵਾਰ ਆਏ ਹੋ?
ਹੁਣ ਚੌਥੀ ਵਾਰ ਹੋ ਗਏ ਸੀ।
ਚੌਥੀ ਵਾਰ।
ਹਾਂਜੀ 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 ਹਾਂਜੀ।
ਠੀਕ ਆ ਹੁਣ ਬਿਲਕੁਲ? ਪਹਿਲਾਂ ਬੜੀਆਂ ਦਵਾਈਆਂ ਖਾਧੀਆਂ ਹੋਣੀਆਂ। ਜੀ, ਬਣੀ ਨਹੀਂ ਗੱਲ ਦਵਾਈਆਂ ਨਾਲ?
ਨਾ, ਬਣੀ ਨਹੀਂ ਹੁਣ ਵੀ ਦਵਾਈ ਵੀ ਖਾਂਦੇ ਤਾਂ ਉਂਝ ਆਰਾਮ ਆ, ਫਰਕ ਆ ਬਹੁਤ ਜ਼ਿਆਦਾ।
ਆਹ ਮੁੰਡੇ ਦੇ ਸੀ, ਦਿਖਾਇਓ।
ਹਾਂਜੀ।
ਸੋ ਬਿਲਕੁਲ। ਅੱਛਾ ਬਾਈ, ਤੁਸੀਂ ਕਿੱਥੋਂ ਆਏ ਹੋ ਤੇ ਕੀ ਤੁਹਾਨੂੰ ਵੀ ਸਮੱਸਿਆ ਸੀ ਕੋਈ?
ਇਹਦਾ ਕੂਲਾ ਨਦਾਣਾ ਜੀ। ਹਾਂ, ਸਾਡੇ ਗੰਢਾਂ ਜੀ ਆਏ ਕਰਕੇ ਮੈਂ ਪਹਿਲੀ ਵਾਰ ਹੀ ਆਇਆ ਜੀ।
ਪਹਿਲੀ ਵਾਰ ਆਏ ਹੋ, ਠੀਕ ਹੈ।
ਹਾਂ, ਸਾਨੂੰ ਦੱਸਿਆ ਜੀ, ਸਾਡੇ ਪਿੰਡੋਂ ਆਉਂਦੇ ਸੀ ਬੰਦੇ, ਉਹਨਾਂ ਨੇ ਦੱਸਿਆ ਵੀ ਉੱਥੇ ਜਾਓ।
ਕਿਵੇਂ ਪਤਾ ਲੱਗਿਆ ਇਸ ਗੁਰਦੁਆਰਾ ਸਾਹਿਬ ਬਾਰੇ? ਜੀ, ਠੀਕ ਹੈ ਜੀ, ਬਿਲਕੁਲ ਬਿਲਕੁਲ।
ਅਸੀਂ ਪਹਿਲੀ ਵਾਰ ਹੀ ਆਏ ਹਾਂ ਜੀ।
ਸੋ ਬਿਲਕੁਲ ਪਹਿਲੀ ਵਾਰ ਆਏ ਨੇ ਬਾਈ ਹੁਣੀ।
ਹਾਂਜੀ
ਕਿਸੇ ਨੂੰ ਵੀ ਦੇਖਿਆ ਹੀ ਹੋਊ ਤੁਸੀਂ ਇੱਥੇ ਲੋਕ ਠੀਕ ਹੋ ਰਹੇ ਨੇ।
ਹਾਂਜੀ, ਦੱਸਦੇ ਆ। ਹਾਂਜੀ, ਸਾਡੇ ਪਿੰਡ ਵੀ ਠੀਕ ਹੋ ਗਏ ਜੀ ਦੋ ਤਿੰਨ ਬੰਦੇ।
ਜੀ ਜੀ ਜੀ। ਜੀ ਜੀ ਜੀ। ਸੋ ਬਿਲਕੁਲ ਦੋਸਤੋ, ਦੇਖ ਸਕਦੇ ਹੋ ਵੀ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਲਈ ਸੰਗਤ ਜਿਹੜੀ ਆਉਂਦੀ ਆ, 5 ਐਤਵਾਰ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇਸ਼ਨਾਨ ਕਰਨ ਦੇ ਲਈ ਆਉਂਦੇ ਨੇਗੇ ਲੋਕ। ਸੋ ਬਿਲਕੁਲ ਲਗਾਤਾਰ ਜਿਵੇਂ ਗੱਲਬਾਤ ਕਰ ਰਹੇ ਹਾਂ। ਬਾਪੂ, ਤੁਸੀਂ ਕਿੱਥੋਂ ਆਏ ਹੋ?
ਇਹ ਜੈ ਸਿੰਘ ਵਾਲੇ ਤੋਂ ਜੀ।
ਕਿੰਨਵੀਂ ਵਾਰ ਆਏ ਹੋ ਅੱਜ ਇੱਥੇ?
ਮੈਂ ਤਾਂ ਪਹਿਲੀ ਵਾਰ ਆਇਆ, ਮੇਰੇ ਘਰਾਂ ਵਾਲੀ ਦੂਜੀ ਤੀਜੀ ਵਾਰ ਆਈ ਹੈ।
ਕਿ ਫਰਕ ਆ ਹੁਣ?
ਹਾਂਜੀ ਹਾਂ, ਉਹ ਤੇ ਦੱਦਾਂ ਸੀਗੀਆਂ, ਉਹ ਤੇ ਦੱਦਾਂ ਸਾਰੀਆਂ ਹਟ ਗਈਆਂ ਜੀ।
ਠੀਕ ਹੈ ਜੀ।
ਹਾਂਜੀ
ਦਵਾਈਆਂ ਦਵਾਈਆਂ ਖਾਂਦੇ ਹੋਵੋਗੇ ਪਹਿਲਾਂ?
ਹਾਂ, ਪਹਿਲਾਂ ਬਹੁਤ ਦਵਾਈਆਂ ਖਾਧੀਆਂ ਜੀ, ਮੈਂ ਵੀ ਬਹੁਤ ਦਵਾਈਆਂ ਖਾਧੀਆਂ।
ਜੀ ਜੀ।
ਮੈਨੂੰ ਉਹ ਲੈ ਕਹਿੰਦੀ ਵੀ ਹੁਣ ਤੂੰ ਚੱਲ ਉੱਥੇ, ਤੈਨੂੰ ਵੀ ਆਰਾਮ ਆ ਜਾਊਗਾ।
ਹੂੰ ਹੂੰ ਦੇਖਦੇ ਹੀ ਹੋਵੋਗੇ ਠੀਕ ਹੁੰਦੇ ਤਾਂ ਲੋਕ ਇੱਥੇ।
ਹਾਂਜੀ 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 ਹਾਂਜੀ।
ਜੀ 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 ਜੀ। ਸੋ ਪਹਿਲੀ ਵਾਰ ਆਏ ਨੇ ਬਾਪੂ ਹੁਣੀ, ਤੇ ਪਹਿਲਾਂ ਦਵਾਈਆਂ ਦਵਾਈਆਂ ਖਾ ਕੇ ਅੱਕੇ ਹੋਏ ਲੋਕ ਇੱਥੇ ਆਉਂਦੇ ਨੇ ਮੈਂ ਕਹਿੰਦਾ।
ਬਹੁਤ ਯਾਰ ਅੱਕੇ ਹੋਏ ਆ।
ਜੀ ਜੀ ਜੀ।
ਮੇਰੇ ਘਰਾਂ ਵਾਲੇ ਬਹੁਤ ਦਵਾਈਆਂ ਖਾਧੀਆਂ, ਕਿਤੋਂ ਦੰਦਾਂ ਨੂੰ ਕਿਤੋਂ ਫਰਕ ਨਹੀਂ ਪੈਂਦਾ ਸੀਗਾ, ਇੱਥੋਂ ਦੰਦਾਂ ਨੂੰ ਫਰਕ ਪੈ ਗਿਆ।
ਹੂੰ। ਇੱਥੋਂ ਪੈ ਗਿਆ ਫਰਕ।
ਹਾਂ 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 ਜੀ, 5 ਐਤਵਾਰ ਆ ਜਾਂ ਇੱਕ ਐਤਵਾਰ ਆ ਜਾਂ ਜਲ ਲੈ ਜਾ ਘਰੇ, ਘਰੇ ਨਾਲ ਲਿਜਾ ਕੇ।
5 ਐਤਵਾਰ ਆਉਣਾ ਪੈਂਦਾ ਨਾ ਉਰੇ। ਠੀਕ ਹੈ ਜੀ। ਅੱਛਾ, ਜਿਹੜਾ ਨਹੀਂ ਆ ਸਕਦਾ ਦੂਰ ਦਰਾਡੇ ਉਹ।
ਹਾਂ, ਦੂਰ ਦੀ ਵਾਟ ਆ, ਉਹ ਘਰੇ ਨਾ ਆ ਸਕਦਾ, ਜਦੋਂ ਸੁੱਖ ਆਰਾਮ ਆ ਗਿਆ ਉਦੋਂ ਸੁੱਖ ਆ ਕੇ ਲਾ ਜਾਵੇ, ਨੂਣ ਤੇ ਬੋਕਰ ਚੜਾ ਜਾਵੇ।
ਜੀ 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 ਜੀ।
ਹਾਂ।
ਬਿਲਕੁਲ। ਸੋ ਬਿਲਕੁਲ ਇੱਥੋਂ ਨਾ ਇਸ ਆਹ ਦੇਖੋ ਮਿੱਤਰੋ, ਇਸ ਗੁਰਦੁਆਰਾ ਸਾਹਿਬ ਦੇ ਨਾ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਲਈ ਲੋਕ ਦੂਰੋਂ ਦੂਰੋਂ ਆਉਂਦੇ ਨੇ। ਕਿਸੇ ਨੂੰ ਵੀ ਕੋਈ ਵੀ ਕਿਸੇ ਤਰ੍ਹਾਂ ਦਾ ਚਮੜੀ ਰੋਗ ਹੋਵੇ। ਸੋ ਬਾਈ ਜੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਸਿੱਧਵਾਂ ਕਲਾਂ ਤੋਂ ਵੀਰੇ।
ਕੀ ਇਹ ਸਮੱਸਿਆ ਸੀ?
ਕੋਈ ਸਮੱਸਿਆ ਨਹੀਂ ਸੀਗੀ ਸਾਨੂੰ, ਤਾਂ ਮਾਤਾ ਨੂੰ ਲੈ ਕੇ ਆਇਆ ਮੈਂ, ਉਹਨਾਂ ਦੀਆਂ ਲੱਤਾਂ ਬਾਹਾਂ ਦੁਖਦੀਆਂ ਸੀ, ਕਹਿੰਦੇ ਇਸ਼ਨਾਨ ਕਰਨਾ ਵੀ ਇੱਥੇ ਠੀਕ ਹੋ ਜਾਣਾ।
ਠੀਕ ਹੈ ਜੀ, ਠੀਕ ਹੈ ਜੀ।
ਪਹਿਲੀ ਵਾਰੀ ਆਏ ਹਾਂ ਅਸੀਂ ਤਾਂ।
ਅੱਛਾ, ਪਹਿਲੀ ਵਾਰ ਆਏ।
ਹਾਂਜੀ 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 ਹਾਂਜੀ, ਵੀ ਐਂ ਠੀਕ ਹੋ ਜਾਂਦੇ ਆ ਇੱਥੇ।
ਸੁਣਿਆ ਹੋਣਾ ਲੋਕਾਂ ਦੇ ਜੀ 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 ਜੀ।
ਹਾਂਜੀ ਹਾਂਜੀ।
ਸੋ ਬਿਲਕੁਲ ਬਾਈ ਹੁਣੀ ਵੀ ਪਹਿਲੀ ਵਾਰ ਆਏ ਨੇਗੇ, ਕਿਉਂਕਿ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ 5 ਐਤਵਾਰ ਇੱਥੇ ਆਉਣਾ ਪੈਂਦਾ। ਕਿਸੇ ਤਰ੍ਹਾਂ ਦਾ ਵੀ ਕੋਈ ਵੀ ਚਮੜੀ ਰੋਗ ਹੋਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਹੋਵੇ, ਹਰ ਇੱਕ ਸਮੱਸਿਆ ਦਾ ਹੱਲ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਮਿਲਦਾ ਹੈ। ਬੜੀ ਦੂਰੋਂ ਦੂਰੋਂ ਸੰਗਤ ਇੱਥੇ ਇਸ਼ਨਾਨ ਕਰਨ ਦੇ ਲਈ ਪਹੁੰਚਦੀ ਆ। ਸੋ ਬਾਬਾ ਜੀ, ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਚੋਹਲਾ ਸਾਹਿਬ ਤੋਂ।
ਕੀ ਸਮੱਸਿਆ ਸੀ ਕਿਸੇ ਤਰ੍ਹਾਂ ਦੀ?
ਤੰਦਰੁਸਤੀ ਵਾਸਤੇ।
ਅੱਛਾ, ਤੰਦਰੁਸਤੀ ਬਾਤ। ਉਹ ਇਹ ਸੁਣਿਆ ਸੀ ਸਰੋਵਰ ਦੇ ਬਾਰੇ ਤੁਸੀਂ ਵੀ ਇੱਥੇ ਚਮੜੀ ਰੋਗ ਜਾਂ ਇਸ ਤਰ੍ਹਾਂ ਠੀਕ ਹੁੰਦੇ ਨੇਗੇ, ਬਹੁਤ ਲੋਕ ਦੇਖੇ ਵੀ ਹੋਣਗੇ ਤੁਸੀਂ।
ਸਾਡੇ ਨਾ ਮਤਲਬ ਰਿਸ਼ਤੇਦਾਰ ਇੱਥੇ ਆਏ ਸੀ।
ਜੀ
ਮੇਰਾ ਉਹ ਜਵਾਈ ਹੈ, ਉਹਦੇ ਰੀੜ੍ਹ ਦੀ ਹੱਡੀ 'ਚ ਫਾਲਟ ਸੀ।
ਜੀ ਜੀ
ਉਹ ਤੋਂ ਮਤਲਬ ਤੁਰਿਆ ਨਹੀਂ ਜ਼ਿਆਦਾ, ਕੋਈ ਕੰਮ ਨਹੀਂ ਹੁੰਦਾ, ਨਿਵ ਕੇ ਕੰਮ ਨਹੀਂ ਹੁੰਦਾ।
ਜੀ।
ਰੀੜ੍ਹ ਦੀ ਹੱਡੀ 'ਚ ਪੀੜ ਦਰਦ ਨਿਕਲਦੀ ਸੀ, ਬਹੁਤ ਉਹਦਾ ਟ੍ਰੀਟਮੈਂਟ ਕਰਾਇਆ ਸੀ, ਕੋਈ ਫਰਕ ਨਹੀਂ ਪਿਆ।
ਹੂੰ ਹੂੰ। ਜੀ ਜੀ
ਇੱਥੇ ਫਿਰ ਉਹਨਾਂ ਨੇ ਫਿਰ ਆਣ ਕੇ ਇਹ ਸਾਧੂਆਣਾ ਸਰੋਵਰ ਦੇ ਵਿੱਚ 5 ਇਸ਼ਨਾਨ ਕੀਤੇ, 5 ਐਤਵਾਰ, ਸੱਚੇ ਪਾਤਸ਼ਾਹ ਨੇ ਕਿਰਪਾ ਕਰਤੀ।
ਜੀ ਜੀ ਜੀ।
ਅਤੇ ਮੈਂ ਕਿਸਾਨ ਯੂਨੀਅਨ ਦਾ ਆਗੂ ਹਾਂ।
ਠੀਕ ਹੈ ਜੀ।
ਹਾਂਜੀ, ਅਤੇ ਮੇਰੇ 'ਤੇ ਲਾਠੀ ਚਾਰਜ ਬਹੁਤ ਵੱਡਾ ਹੋਇਆ ਸੀ ਲੱਕ ਦੇ ਉੱਤੇ, ਅਤੇ ਮੇਰੀ ਰੀੜ੍ਹ ਦੀ ਹੱਡੀ ਦੇ ਮਣਕੇ ਜਿਹੜੇ ਬਹਿ ਗਏ ਸੀ ਅਤੇ ਮੈਂ 4 ਕਿੱਲੇ ਤੁਰ ਨਹੀਂ ਸਕਦਾ ਅਤੇ ਪੀੜਾਂ ਬਹੁਤ ਨਿਕਲਦੀਆਂ ਸੀ ਲੱਕ ਦੇ ਵਿੱਚ।
ਬਿਲਕੁਲ। ਹੂੰ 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 ਹੂੰ। ਹੂੰ ਹੂੰ।
ਆਹ ਮੈਂ ਦੂਜਾ ਇਸ਼ਨਾਨ ਕੀਤਾ ਆਣ ਕੇ, ਪਹਿਲੇ ਇਸ਼ਨਾਨ ਦੇ ਨਾਲ ਹੀ ਸੱਚੇ ਪਾਤਸ਼ਾਹ ਦੀ ਕਿਰਪਾ ਆਈ ਆ, ਮੈਨੂੰ ਮਤਲਬ ਫਰਕ ਮਹਿਸੂਸ ਹੋਇਆ।
ਜੀ ਜੀ। ਵਾਹ ਜੀ ਵਾਹ। ਸੋ ਬਿਲਕੁਲ ਦੋਸਤੋ, ਇੱਥੇ ਨਾ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਚਮੜੀ ਰੋਗ ਕਹਿ ਲਈਏ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਰੋਗ ਹੋਵੇ, ਹਰ ਇੱਕ ਤੰਦਰੁਸਤੀ ਲਈ ਇੱਥੇ ਇਸ਼ਨਾਨ ਕਰਦੇ ਨੇ।
ਹਾਂ ਬਿਲਕੁਲ ਬਿਲਕੁਲ। ਵੇਖੋ ਜੀ, ਰੋਗ ਤੇ ਰੋਗ ਹੀ ਆ ਨਾ, ਸਰੀਰ ਦੇ ਉੱਤੇ ਰੋਗ ਆ, ਭਾਵੇਂ ਉਹ ਚਮੜੀ ਰੋਗ ਆ ਤੇ ਭਾਵੇਂ ਅੰਦਰੂਨੀ ਰੋਗ, ਭਾਵੇਂ ਕੋਈ ਰੋਗ ਆ, ਹੈ ਤੇ ਰੋਗ ਹੀ ਆ ਨਾ।
ਬਿਲਕੁਲ ਜੀ। ਹੂੰ। ਜੀ। ਬਿਲਕੁਲ ਜੀ।
ਤੇ ਉਹ ਰੱਬ ਦੀ ਕਿਰਪਾ ਵਾ ਇੱਥੇ, ਹੈ ਨਾ, ਅਕਾਲ ਪੁਰਖ ਦੀ ਕਿਰਪਾ ਵਾ।
ਹੂੰ ਹੂੰ ਹੂੰ। ਜੀ। ਹੂੰ।
ਵੇਖੋ, ਪਰਮੇਸ਼ਰ ਨੇ ਹੁਕਮ ਕੀਤਾ ਸੀ ਵੀ ਮੇਰੀ ਬੰਦੀ ਭਗਤ ਛਡਾਵੇ, ਭਗਤ ਕੀ ਬੰਦੀ ਮੈਂ ਨਾਹੀ, ਹੈ ਨਾ।
ਜੀ। ਹੂੰ। ਜੀ।
ਭਗਤਾਂ ਨੂੰ ਪਰਮੇਸ਼ਰ ਨੇ ਵਡਿਆਇਆ ਵਾ।
ਹੂੰ ਹੂੰ ਹੂੰ।
ਜਿਸ ਤਰ੍ਹਾਂ ਗੁਰਬਾਣੀ ਦੇ ਵਿੱਚ ਆਉਂਦਾ ਨਾ,
ਜੀ
ਬਾਬਾ ਫਰੀਦ ਜੀ ਕੀ ਬਾਣੀ, ਬਾਬਾ ਸੈਣੀ ਕੀ ਬਾਣੀ, ਫਲਾਨੇ ਬਾਬੇ ਦੀ ਬਾਣੀ, ਬਾਬੇ ਫਰੀਦ ਦੀ ਬਾਣੀ।
ਬਿਲਕੁਲ ਜੀ,
ਗੁਰੂ ਸਾਹਿਬ ਨੇ ਆਪ ਦੀ ਬਾਣੀ ਨਹੀਂ ਕਿਹਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਸਾਹਿਬ ਨੇ ਆਪ ਦੀ ਬਾਣੀ ਨਹੀਂ ਕਿਹਾ, ਬਾਬੇ ਫਰੀਦ ਦੀ ਬਾਣੀ ਕਿਹਾ, ਹੈ ਨਾ।
ਬਿਲਕੁਲ ਜੀ,
ਉਹਨਾਂ ਨੂੰ ਵਡਿਆਇਆ ਵਾ, ਉਹਨਾਂ ਨੂੰ ਤਾਕਤ ਦਿੱਤੀ ਆ।
ਜੀ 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 ਜੀ
ਉਹਨਾਂ ਨੂੰ ਕਿਉਂ ਦਿੱਤੀ ਆ? ਕਿਉਂਕਿ ਉਹ ਗੁਰੂ ਸਾਹਿਬ ਦੇ ਨਾਲ ਜੁੜੇ ਆ।
ਜੀ
ਇਸ ਕਰਕੇ ਇੱਥੇ ਉਹ ਜੋ ਪਰਮੇਸ਼ਰ ਦਾ ਵਰ ਹੋਇਆ ਵਾ, ਉਹਦੇ ਮੁਤਾਬਕ ਇੱਥੇ ਸਾਰਾ ਕੁਝ ਕਰਤੱਵ ਚੱਲ ਰਿਹਾ ਵਾ।
ਜੀ ਬਿਲਕੁਲ
ਉਹਦੇ ਮੁਤਾਬਕ ਹੀ ਲੋਕੀ ਜਦੋਂ ਸ਼ਰਧਾ ਦੇ ਨਾਲ, ਇਹ ਸਾਡੀ ਸ਼ਰਧਾ ਵਾ, ਜੇ ਸਾਡੀ ਸ਼ਰਧਾ ਸਾਡੀ ਆਸਥਾ ਬੱਝ ਗਈ ਆ ਤੇ ਅਸੀਂ ਤੰਦਰੁਸਤ ਹੋ ਜਾਂਗੇ।
ਜੀ, ਬਿਲਕੁਲ ਜੀ ਜੀ
ਜੇ ਸਾਡੀ ਆਸਥਾ ਨਹੀਂ ਬੱਝੀ, ਇੱਥੋਂ ਅਸੀਂ ਹੋਰ ਕਿਸੇ ਪਾਸੇ ਚਲੇ ਗਏ, ਉੱਧਰ ਉੱਧਰ ਚਲੇ ਗਏ, ਤੇ ਫਿਰ ਇਸ ਤਰ੍ਹਾਂ ਦਾ ਹੀ ਕੰਮ, ਫਿਰ ਭੜਕਣ ਵਾਲੀ ਗੱਲ ਹੈ, ਭੜਕਦੇ ਰਵਾਂਗੇ।
ਜੀ ਬਿਲਕੁਲ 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 ਬਿਲਕੁਲ। ਸੋ ਬਿਲਕੁਲ ਦੋਸਤੋ, ਹਰ ਇੱਕ ਦੀ ਸ਼ਰਧਾ ਇੱਥੇ ਸ਼ਰਧਾ ਦੇ ਨਾਲ ਇਸ਼ਨਾਨ ਕਰਨ ਦੇ ਲਈ ਆਉਂਦੇ ਨੇਗੇ। ਸੋ ਕਿਸੇ ਨੂੰ ਵੀ ਕੋਈ ਵੀ ਚਮੜੀ ਰੋਗ ਹੋਵੇ, ਹਰ ਇੱਕ ਸਮੱਸਿਆ ਦਾ ਹੱਲ ਇਸ ਸਰੋਵਰ ਦੇ ਵਿੱਚ ਨਾ ਇਸ਼ਨਾਨ ਕਰਨ ਦੇ ਲਈ ਲੋਕ ਦੂਰੋਂ ਦੂਰੋਂ ਪਹੁੰਚਦੇ, ਕਿਸੇ ਕੋਈ ਵੀ ਰੋਗ ਹੋਵੇ ਨਾ।
ਮੇਰਾ ਚਮੜੀ ਰੋਗ ਨਹੀਂ, ਕੋਈ ਵੀ ਰੋਗ ਹੋਵੇ।
ਜੀ ਜੀ। ਬਈ ਤੁਸੀਂ ਕਿੱਥੋਂ ਆਏ ਹੋ?
ਆਏ ਅਜਨਾਲੇ ਤੋਂ ਆਏ ਜੀ।
ਕੀ ਕਿੰਨਵੀਂ ਵਾਰ ਆਏ ਹੋ ਅੱਜ ਇੱਥੇ?
ਮੈਂ ਜਦੋਂ ਦਾ ਸ਼ਹੀਦੀ ਦਿਹਾੜੇ ਚੱਲਣ ਉਦੋਂ ਦਾ ਆ ਰਿਹਾ।
ਕੀ ਸਮੱਸਿਆ ਕੀ ਸੀ?
ਮੈਨੂੰ ਆਹ ਪ੍ਰੋਬਲਮ ਨਹੀਂ ਹਟਦੀ ਆ, ਸਾਰੇ ਸਰੀਰ 'ਤੇ ਹੋਈ ਸੀ, ਇੱਥੋਂ ਠੀਕ।
ਆਹ ਬਟਨ ਖੋਲ ਕੇ ਦਿਖਾਓ ਇੱਕ ਵਾਰੀ। ਆਹ ਦੇਖੋ ਮਿੱਤਰੋ, ਚਮੜੀ ਰੋਗ ਸੀਗਾ ਬਾਈ ਨੂੰ।
ਆਹ ਚੀਜ਼
ਸੋ ਬਿਲਕੁਲ ਦਿਖਾ ਦੇ ਕਿਹੜਾ
ਆ ਪੈਰਾਂ 'ਤੇ ਵੀ ਆ ਸੀ,
ਜੀ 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 ਜੀ, ਪੈਰਾਂ ਤੇ ਵੀ ਸੀਗਾ।
ਸਾਰੇ ਸਰੀਰ 'ਤੇ। ਹਾਂ, ਇੱਥੋਂ ਠੀਕ ਹੋਇਆ ਮੈਂ।
ਹੂੰ, ਇਹ ਠੀਕ ਹੋਏ ਹੋ?
ਹਾਂ, ਆਹ ਪੈ ਗਿਆ ਫਰਕ ਬਹੁਤ ਜ਼ਿਆਦਾ, ਹੁਣ ਤੇ ਮਾੜੇ ਮੋਟੇ ਰਹਿ ਗਏ।
ਠੀਕ ਹੈ ਜੀ। ਹਲੇ ਕਿੰਨੇ ਕੁ ਕਹਿ ਦਈਏ ਕਿੰਨੇ ਵਾਰ ਆਏ ਹੋ ਇੱਥੇ ਹੋ?
ਮੈਂ 5 ਵਾਰ ਸੁੱਖੇ ਸੀ ਉਦਾਂ ਤੇ ਮੈਂ ਹੁਣ ਇੱਕ ਵਾਰ ਛੱਡ ਕੇ ਆਉਣਾ।
ਠੀਕ ਹੈ ਜੀ,
ਹਾਂ, ਛੇਵਾਂ ਮੈਂ ਖੁਸ਼ੀ ਦਾ ਕੀਤਾ ਸੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਸੋ ਬਿਲਕੁਲ ਦੇਖ ਸਕਦੇ ਹੋ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਕਿਸੇ ਤਰ੍ਹਾਂ ਦਾ ਵੀ ਚਮੜੀ ਰੋਗ ਹੋਵੇ ਜਾਂ ਕੋਈ ਵੀ ਰੋਗ ਹੋਵੇ। ਬੇਬੇ ਤੁਸੀਂ ਕਿੱਥੋਂ ਆਏ ਹੋ?
ਅਸੀਂ ਤਾਂ ਜੀ ਆਏ ਆ ਉੱਗੋ ਤੋਂ, ਟੱਪੇ ਕੋਲੋਂ।
ਕੀ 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 ਸਮੱਸਿਆ ਸੀਗੀ ਜਾਂ ਕਿਹਨੂੰ ਨਾਲ ਲੈ ਕੇ ਆਏ ਹੋ ਜਾਂ ਵੈਸੇ?
ਸਾਨੂੰ ਇੱਥੇ ਸਮੱਸਿਆ ਜੀ, ਮੇਰੀ ਗੁੱਡੀ ਬਹੁਤ ਜ਼ਿਆਦਾ ਢਿੱਲੀ ਰਹਿੰਦੀ ਆ।
ਜੀ
ਇੱਥੇ ਬਹੁਤ ਚੀਕਾਂ ਮਾਰਦੀ ਆ, ਫਿਰ ਦਰਬਾਰ ਸਾਹਿਬ ਜਾ ਕੇ ਉਹਨੂੰ ਸ਼ਾਂਤੀ ਆ ਜਾਂਦੀ ਆ।
ਠੀਕ ਹੈ ਜੀ,
ਹੁਣ ਉਹ ਆਉਣ ਵਾਲੇ ਹੀ, ਅਸੀਂ ਉਡੀਕੀ ਜਾਂਦੇ ਉਹਨਾਂ ਨੂੰ, ਉਹ ਇੱਥੇ ਹੀ ਰਹਿੰਦੇ ਮੋਗੇ।
ਠੀਕ ਹੈ ਜੀ
ਫਿਰ ਉਹਨਾਂ ਦੀ ਸਦਕਾ ਅਸੀਂ ਵੀ ਨਹਾਉਣ ਆਉਂਦੇ ਆ, ਵੀ ਸ਼ਾਂਤੀ ਆ ਜਾਂਦੀ ਆ ਇੱਥੇ ਆ ਕੇ।
ਜੀ ਜੀ। ਨਹੀਂ ਨਹੀਂ, ਬਿਲਕੁਲ ਲੋਕ ਇੱਥੇ ਕਿੰਨਿਆਂ ਨਾਲ ਅਸੀਂ ਗੱਲਬਾਤ ਕੀਤੀ, ਠੀਕ ਹੁੰਦੇ ਨੇ, ਕੋਈ ਕਿਸੇ ਤਰ੍ਹਾਂ ਵੀ ਰੋਗ ਹੋਵੇ।
ਹਾਂ ਹਾਂ, ਠੀਕ ਹੋ ਕੇ ਜਾਂਦੇ ਆ।
ਜੀ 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 ਜੀ। ਸੋ ਬਿਲਕੁਲ
ਤੇ ਹੁਣ ਮੇਰੀ ਗੁੱਡੀ ਨੂੰ ਪੂਰੀ ਸ਼ਾਂਤੀ ਹੈਗੀ, ਖੇਡਦੀ ਆ, ਬਹੁਤ ਜ਼ਿਆਦਾ ਖੇਡਦੀ ਸੀ, ਇੱਥੋਂ ਆ ਕੇ ਸ਼ਾਂਤੀ ਹੋ ਗਈ, ਠੀਕ ਹੋ ਗਏ।
ਜੀ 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 ਠੀਕ ਹੈ ਜੀ, ਇੱਥੋਂ ਠੀਕ ਹੋਏ ਨੇਗੇ।
ਹਾਂ, ਉਹ ਕਹਿੰਦੀ ਜਿੱਦੇ ਵੀ ਮੈਂ ਠੀਕ ਹੋ ਗਈ ਜਮਾਂ, ਵੀ ਇੱਥੇ ਵੀ ਢਿੱਲੀ ਹੋਣੋਂ ਹਟ ਗਈ, ਵੀ ਮੈਂ ਅਖਬਾਰਾਂ ਦੇ ਵਿੱਚ ਛਪਾਉਂਗੀ।
ਜੀ ਜੀ ਜੀ। ਸੋ ਹਾਂ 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 ਜੀ, ਠੀਕ ਹੈ। ਅੱਛਾ, ਕਿਵੇਂ ਪਤਾ ਲੱਗਿਆ ਇਸ ਗੁਰਦੁਆਰਾ ਸਾਹਿਬ ਬਾਰੇ ਫਿਰ?
ਸਾਨੂੰ ਪਤਾ ਲੱਗਿਆ ਇੱਥੋਂ, ਉਹ ਜਿਹੜੇ ਕਿਰਾਏਦਾਰ ਰਹਿੰਦੇ ਨਾ, ਮੇਰੀ ਗੁੱਡੀ ਵੀ ਕਿਰਾਏ 'ਤੇ ਰਹਿੰਦੀ ਮੋਗੇ, ਉਹ ਨਾਲ ਕਿਰਾਏਦਾਰ ਰਹਿੰਦੇ ਆ, ਉਹਨਾਂ ਦੇ ਕਲੇਸ਼ ਬਹੁਤ ਜ਼ਿਆਦਾ ਘਰੇ ਪਿਆ ਵਾ।
ਜੀ ਹੂੰ ਜੀ
ਤੇ ਦੋਨੋਂ ਜੀ ਲੜ ਪਏ, ਮੇਰਾ ਜਮਾਈ ਤੇ ਕੁੜੀ। ਉਹ ਕਹਿੰਦੀ ਤੁਸੀਂ ਐਂ ਕਰੋ, ਕਿਉਂ ਸਿਆਣਿਆਂ ਤੋਂ ਘਰ ਲਟਾਈ ਜਾਂਦੇ ਆ, ਵੀ ਤੁਸੀਂ ਇੱਥੇ ਆਪਣੇ ਗੁਰਦੁਆਰਾ ਗਾ ਲੰਡੇ ਕੀ, ਵੀ ਉੱਥੇ ਇਸ਼ਨਾਨ ਕਰਕੇ ਆਓ।
ਹਾਂ ਜੀ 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 ਜੀ।
ਫਿਰ ਇੱਥੇ ਉਹ ਇਸ਼ਨਾਨ ਕਰਨ ਆਏ ਤਾਂ ਉਹਨਾਂ ਨੂੰ ਸ਼ਾਂਤੀ ਆ ਗਈ ਚਿੱਤ ਨੂੰ, ਤੇ ਆ ਜਿਹੜੀ ਉਹਨੂੰ ਅਚਾ ਹੁੰਦੀ ਸੀ ਸਿਰ ਨੂੰ, ਉਹ ਵੀ ਹਟ ਗਈ।
ਹੂੰ ਜੀ ਜੀ
ਫਿਰ ਸਾਨੂੰ ਦੱਸ ਭਾਈ, ਫਿਰ ਅਸੀਂ ਆਉਣ ਲੱਗ ਗਏ।
ਜੀ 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 ਜੀ।
ਹਾਂ ਹਾਂ, ਠੀਕ ਆ ਸਾਰਾ ਪਰਿਵਾਰ।
ਹੁਣ ਠੀਕ ਆ ਅੱਲਾ ਲੱਗ। ਜੀ ਜੀ।
ਹਾਂ
ਸੋ ਬਿਲਕੁਲ ਦੋਸਤੋ, ਤੁਸੀਂ ਸੰਗਤ ਤੋਂ ਸੁਣ ਰਹੇ ਹੋ ਵੀ ਕਿਸ ਤਰ੍ਹਾਂ ਇੱਥੋਂ ਹਰ ਇੱਕ ਰੋਗ ਆ ਜੋ ਠੀਕ ਹੁੰਦੇ ਨੇਗੇ।
ਹਾਂਜੀ
ਸੋ ਦੂਰੋਂ ਦੂਰੋਂ ਲੋਕ ਇੱਥੇ ਇਸ਼ਨਾਨ ਕਰਨ ਦੇ ਲਈ ਆਉਂਦੇ ਨੇਗੇ।
ਹਾਂਜੀ।
ਕਿਵੇਂ ਵੀਰੇ?
ਭਾਵੇਂ ਕਿਸੇ ਨੂੰ ਪੱਥਰੀ ਭਾਵੇਂ ਕਿਸੇ ਨੂੰ ਰਸੌਲੀ, ਉਹ ਵੀ ਠੀਕ ਹੁੰਦੇ ਇੱਥੋਂ।
ਪਥਰੀਆਂ ਰਸੌਲੀਆਂ ਵੀ।
ਹਾਂਜੀ।
ਜੀ ਜੀ ਜੀ। ਸੋ ਬਿਲਕੁਲ ਪਥਰੀਆਂ ਰਸੌਲੀਆਂ ਤੱਕ ਇੱਥੋਂ ਠੀਕ ਹੋਈਆਂ ਨੇਗੀਆਂ।
ਉਹ ਮੇਰਾ ਪੋਤਾ ਨਹਾਈ ਜਾਂਦਾ, ਦੋਹਤਾ ਨਹਾਈ ਜਾਂਦਾ, ਉਹਦੇ ਦੋਨੇ।
ਜੀ ਜੀ। ਸੋ ਆਹ ਦੇਖ ਸਕਦੇ ਹੋ ਲੋਕ ਇੱਧਰ ਇਸ਼ਨਾਨ ਕਰ ਰਹੇ ਨੇਗੇ। ਸੋ ਬਿਲਕੁਲ ਇੱਥੇ ਇਸ ਸਰੋਵਰ ਦੇ ਵਿੱਚ ਗੁਰਦੁਆਰਾ ਸਾਧੂਆਣਾ ਸਾਹਿਬ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਕਿਸੇ ਤਰ੍ਹਾਂ ਦਾ ਚਮੜੀ ਰੋਗ ਹੋਵੇ ਜਾਂ ਕਿਸੇ ਤਰ੍ਹਾਂ ਦਾ ਵੀ ਰੋਗ ਹੋਵੇ, ਭਾਵੇਂ ਪਥਰੀ ਹੋਵੇ, ਹਰ ਇੱਕ ਚਮੜੀ ਰੋਗ ਇੱਥੇ ਠੀਕ ਹੁੰਦਾ। ਸੋ ਬਿਲਕੁਲ ਗੱਲਬਾਤ ਕਰਾਂਗੇ ਅੱਗੇ ਬਾਬਾ ਜੀ ਨਾਲ ਤੇ ਇਸ ਗੁਰਦੁਆਰਾ ਸਾਹਿਬ ਦਾ ਤੇ ਸਰੋਵਰ ਦਾ ਇਤਿਹਾਸ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਚੱਲਦੇ ਹਾਂ ਬਾਬਾ ਜੀ ਕੋਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ Love Punjab channel ਦੇ ਬਹੁਤ ਬਹੁਤ ਧੰਨਵਾਦੀ ਹਾਂ। ਅਸੀਂ ਬੋਲ ਰਹੇ ਹਾਂ ਜੀ ਧੰਨ ਧੰਨ ਸੰਤ ਬਾਬਾ ਸੂਰਤ ਸਿੰਘ ਜੀ ਸਾਧੂਆਣਾ ਸਾਹਿਬ ਅਤੇ ਧੰਨ ਧੰਨ ਸੰਤ ਬਾਬਾ ਰਾਮ ਸਿੰਘ ਜੀ ਸਰੋਵਰ ਸਾਧੂਆਣਾ ਸਾਹਿਬ, ਪਿੰਡ ਲੰਡੇ ਕੇ, ਜ਼ਿਲ੍ਹਾ ਮੋਗਾ, ਨਜ਼ਦੀਕ ਲੁਹਾਰਾ ਚੌਂਕ।
ਜੀ ਜੀ। ਬਾਬਾ, ਕੀ ਇਤਿਹਾਸ ਹੈ ਜੀ ਗੁਰਦੁਆਰਾ ਸਾਹਿਬ ਦਾ ਇੱਥੋਂ?
ਇੱਥੋਂ ਦਾ ਇਤਿਹਾਸ ਇਹ ਹੈ ਵੀ ਸਾਡੇ ਮਹਾਂਪੁਰਸ਼ ਸੰਤ ਬਾਬਾ ਸੂਰਤ ਸਿੰਘ ਜੀ ਮਰੱਬੇਬੰਦੀ ਤੋਂ ਪਹਿਲਾਂ, ਪਾਕਿਸਤਾਨ ਬਣਨ ਤੋਂ ਪਹਿਲਾਂ ਹੀ ਇਹ ਪਾਕਿਸਤਾਨ ਤੋਂ ਆਏ ਹੋਏ ਸਨ। ਸਭ ਤੋਂ ਪਹਿਲਾਂ ਆ ਕੇ ਇਹ ਪਿੰਡ ਆਪਣੇ ਨਿਵਾਸ ਕੀਤਾ ਇਹਨਾਂ ਜੀ। ਉੱਥੇ ਜਦੋਂ ਪਿੰਡ ਦੇ ਲੋਕਾਂ ਨੂੰ ਪਤਾ ਲੱਗਿਆ, ਇਹਨਾਂ ਨੇ ਆਪਣਾ ਇੱਕ ਉੱਥੇ ਆਪਣਾ ਤਪ ਕਰਨਾ ਸ਼ੁਰੂ ਕੀਤਾ। ਫਿਰ ਇਕੱਤਰ ਹੋ ਕੇ ਲੋਕਾਂ ਨੇ ਇਹਨਾਂ ਨੂੰ ਥੋੜ੍ਹੀ ਜਿਹੀ ਜਗ੍ਹਾ ਦੇ ਦਿੱਤੀ। ਉੱਥੇ ਇੱਕ ਗੁਰਦੁਆਰਾ ਸਾਹਿਬ ਸਥਿਤ ਹੈ, ਜਿੱਥੇ ਕਿ ਭੋਰਾ ਬਣਿਆ ਹੋਇਆ ਹੈ। ਉੱਥੇ ਉਸ ਤੋਂ ਬਾਅਦ ਭੋਰਾ ਸਾਹਿਬ ਤੋਂ ਜੋ ਤਪ ਭਜਨ ਬੰਦਗੀ ਕਰਨ ਤੋਂ ਬਾਅਦ ਜਿਵੇਂ ਸੁਬਾਹ ਉੱਠ ਕੇ ਇਸ਼ਨਾਨ ਪਾਨ ਕਰਨ ਤੇ ਇੱਥੇ ਜੋ ਸਾਧੂਆਂ ਸਾਹਿਬ ਸਰੋਵਰ ਸਾਹਿਬ ਬਣਿਆ, ਇੱਥੇ ਕੱਚੀ ਛਪੜੀ ਹੁੰਦੀ ਸੀ। ਸੁਬਾਹ ਉੱਠ ਕੇ ਇਹਨਾਂ ਨੇ ਇੱਥੇ ਇਸ਼ਨਾਨ ਪਾਣੀ ਕਰਨਾ ਅਤੇ ਭਜਨ ਬੰਦਗੀ ਕਰਦੇ ਸੀ ਇੱਥੇ ਬੈਠ ਕੇ ਜੀ। ਉਸ ਤੋਂ ਬਾਅਦ ਜਦੋਂ ਮਰੱਬੇਬੰਦੀ ਹੋਈ, ਮਰੱਬੇਬੰਦੀ 'ਚ ਇਸ ਦਾ ਨਾਮ ਸਾਧੂਆਣਾ ਸਾਹਿਬ ਰੱਖ ਦਿੱਤਾ ਗਿਆ, ਕਿਉਂਕਿ ਸਾਧੂ ਇੱਥੇ ਇਕੱਠੇ ਹੁੰਦੇ ਸਨ। ਸਾਧੂ ਇਕੱਠੇ ਹੋ ਕੇ ਆਪਣੀ ਗਿਆਨ ਗੋਸ਼ਟੀ ਕਰਦੇ ਸਨ, ਭਜਨ ਬੰਦਗੀ ਕਰਦੇ ਸਨ। ਮਰੱਬੇ ਬੰਦੀ 'ਚ ਇਸ ਜਗ੍ਹਾ ਨੂੰ ਨਾਂ ਸਾਧੂਆਣਾ ਦਿੱਤਾ ਗਿਆ ਤੇ ਕੱਚੀ ਛੱਪੜੀ ਹੁੰਦੀ ਸੀ। ਜੇ ਵੀ ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਕੋਈ ਵੀ ਸਮੱਸਿਆ ਆਉਣੀ, ਕੋਈ ਵੀ ਰੋਗ ਲੱਗਣਾ ਤੇ ਸੰਤਾਂ ਮਹਾਂਪੁਰਸ਼ਾਂ ਕੋਲੇ ਜਾਣਾ, ਤਾਂ ਉਹਨਾਂ ਨੇ ਕਹਿਣਾ ਵੀ ਤੁਸੀਂ ਸਾਧੂਆਣਾ ਸਾਹਿਬ ਜਾ ਕੇ ਉੱਥੇ ਇਸ਼ਨਾਨ ਕਰੋ ਜੀ।
ਪੰਜ ਇਸ਼ਨਾਨ ਕਰਨ ਦੇ ਨਾਲ ਇੱਥੇ ਕੋਈ ਵੀ ਸੁੱਖ ਆ, ਕੋਈ ਚਮੜੀ ਦਾ ਰੋਗ ਆ ਕਿਸੇ ਵੀ ਤਰ੍ਹਾਂ ਦਾ, ਪਰ ਆਪਣੇ ਦਿਲੋਂ ਮਨੋਂ ਜੁੜ ਕੇ ਸੁੱਖਣਾ ਸੁੱਖ ਸੁੱਖੋ ਜੀ, ਸਾਰੇ ਪੂਰੀ ਹੁੰਦੀ ਆ। ਜੇ ਕੋਈ ਅੰਦਰੂਨੀ ਰੋਗ ਆ ਜਾਂ ਕੋਈ ਕਿਸੇ ਦੀ ਕੋਈ ਪਰਿਵਾਰਕ ਵਿਦੇਸ਼ ਯਾਤਰਾ, ਉਹ ਸਾਰੀ ਹੀ ਮਨੋਕਾਮਨਾ ਪੂਰੀ ਹੁੰਦੀ ਜੀ।
ਇੱਥੇ 5 ਐਤਵਾਰ ਆਉਣਾ ਪੈਣਾ ਇੱਥੇ।
ਇੱਥੇ ਐਤਵਾਰ ਦੀ ਐਤਵਾਰ ਅਖੰਡ ਪਾਠ ਸਾਹਿਬ ਦੇ ਜਾਂ ਸੁਖਮਨੀ ਸਾਹਿਬ ਦੇ ਭੋਗ ਪਾਏ ਜਾਂਦੇ ਆ। ਐਤਵਾਰ ਨੂੰ ਜਿਵੇਂ ਕਿ ਕਾਪੀ ਤੇ ਵੀ ਅਰਦਾਸਾਂ ਲਿਖੀਆਂ ਜਾਂਦੀਆਂ ਸੰਗਤ ਦੀਆਂ, ਉਹ ਅਰਦਾਸਾਂ ਵੀ ਅਰਦਾਸ ਬੇਨਤੀ ਕੀਤੀ ਜਾਂਦੀ ਹੈ, ਸਾਰੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਹਨ।
ਜੀ ਜੀ ਜੀ। ਅੱਛਾ, ਕਈ ਵਾਰ ਨਾ ਕੋਈ ਦੂਰੋਂ ਹੁੰਦਾ ਵਾ, ਫਿਰ ਉਹ 5 ਐਤਵਾਰ ਕਹਿੰਦਾ ਮੈਂ ਇੱਥੋਂ ਆ ਨਹੀਂ ਸਕਦਾ, ਮੈਂ ਇੱਕ ਵਾਰ ਆ ਸਕਦਾ, ਫਿਰ ਉਹ ਕਿਸ ਤਰ੍ਹਾਂ ਫਿਰ?
ਹਾਂਜੀ, ਜਿਵੇਂ ਕਿ ਕਰੋ ਦੂਰੋਂ ਕੋਈ ਵੀ ਆਇਆ, ਉਹਦੀ ਮਜਬੂਰੀ ਬਣਦੀ ਹੈ ਜੀ, ਉਹ ਫਿਰ ਜਲ ਇੱਥੋਂ ਲੈ ਜਾਂਦੇ ਆ। ਉਹਨਾਂ ਨੂੰ ਇਹੀ ਕਹੀਦਾ ਮਹਾਂਪੁਰਖਾਂ ਦਾ ਨਾਮ ਲੈ ਕੇ ਰੋਜ਼ ਹੀ ਇਸ਼ਨਾਨ ਕਰੋ ਇਸ ਜਲ ਦੇ ਨਾਲ, ਪਰ ਇੱਕ ਨੂੰ ਪੀਣ ਦੇ ਵਿੱਚ ਵੀ ਇਸਤੇਮਾਲ ਕਰੋ ਵੀ ਇੱਕ ਚਮਚਾ ਜਲ ਦਾ ਰੋਜ਼ ਪੀਓ ਵੀ, ਤੇ ਇਸ਼ਨਾਨ ਘਰੇ ਰਹਿ ਕੇ ਵੀ ਆਪਾਂ ਕਰ ਸਕਦੇ, ਜਿਹੜਾ ਨਹੀਂ ਰੋਜ਼ ਆ ਸਕਦੇ, ਦੂਰੋਂ ਆ ਰਹੇ।
ਅੱਛਾ, ਕਿੰਨੀ ਕੁ ਸੰਗਤ ਬਾਬਾ ਜੀ ਤੁਸੀਂ ਦੇਖ ਚੁੱਕੇ ਹੋ ਜਿਹੜੀ ਇੱਥੋਂ ਠੀਕ ਹੋ ਚੁੱਕੀ ਆ?
ਬਹੁਤ ਜ਼ਿਆਦਾ ਸੰਗਤ ਇੱਥੋਂ ਠੀਕ ਹੋ ਚੁੱਕੀ ਆ, ਜਿਹੜੀ ਕਿ ਅਣਗਿਣਤ, ਸਾਨੂੰ ਪਤਾ ਨਹੀਂ ਲੱਗਦਾ ਵੀ ਆਪ ਅਸੀਂ ਤਾਂ ਹੈਰਾਨ ਆ, ਪਰੇਸ਼ਾਨ। ਜਦੋਂ ਆ ਕੇ ਸੰਗਤ ਸਾਨੂੰ ਦੱਸਦੀ ਵੀ ਅਸੀਂ ਆਹ ਸੁੱਖ ਸੁੱਖ ਕੇ ਗਏ ਸੀ, ਅਰਦਾਸਾਂ ਕਰਾਉਂਦੀ ਆ ਵੀ ਆਹ ਸਾਡੀ ਅਰਦਾਸ ਕਰ ਦਿਓ, ਸ਼ੁਕਰਾਨੇ ਅਰਦਾਸ ਆ, ਮੇਰਾ ਚਮੜੀ ਰੋਗ ਪੂਰਾ ਹੋ ਗਿਆ, ਜਾਂ ਸਾਡੇ ਵੀ ਵਿਦੇਸ਼ ਚਲੇ ਗਏ, ਸਾਡੇ ਪਰਿਵਾਰ ਵਿੱਚ ਚੜ੍ਹਦੀ ਕਲਾ ਹੋ ਗਈ ਜੀ।
ਜੀ, ਅਸੀਂ ਬਹੁਤ ਸੰਗਤ ਨਾਲ ਗੱਲਬਾਤ ਕੀਤੀ, ਕਹਿੰਦੇ ਅਸੀਂ ਨਾ ਥਾਂ ਥਾਂ ਤੋਂ ਦਵਾਈਆਂ ਖਾ ਕੇ ਅੱਕ ਗਏ ਸੀ, ਪਰ ਚਮੜੀ ਰੋਗ ਜਾਂ ਕੋਈ ਵੀ ਰੋਗ ਸਾਡਾ ਠੀਕ ਨਹੀਂ ਹੋਇਆ, ਅਸੀਂ ਇੱਥੋਂ ਠੀਕ ਹੋ ਚੁੱਕੇ ਹਾਂ। ਬਿਲਕੁਲ
ਇਹ ਵਾਕਈ ਸ਼ਰਤ ਕੋਈ ਸ਼ੱਕ, ਕਿਉਂਕਿ ਤੁਸੀਂ ਸੰਗਤ ਦੀ ਵੀਡੀਓ ਵੇਖ ਲਈ ਹੋਣੀ ਆ। ਇੱਥੋਂ ਤਾਂ ਵੱਡੀ ਤੋਂ ਵੱਡੀ ਸਮੱਸਿਆ ਕੋਈ ਵੀ ਲੈ ਕੇ ਆਓ, ਕੋਈ ਚਮੜੀ ਰੋਗ ਨਹੀਂ, ਇਸ ਤਾਂ ਇਹ ਵੀ ਕਹਿੰਦੇ ਕੋਈ ਵੀ ਆਪਣੀ ਘਰੇਲੂ ਸਮੱਸਿਆ, ਕੋਈ ਸਰੀਰਕ ਅੰਦਰੂਨੀ ਰੋਗ ਹੈ, ਉਹ ਵੀ ਕੈਂਸਰ ਕੋਈ ਵੀ ਜਾਂ ਰਸੌਲੀ ਵਗੈਰਾ, ਉਹ ਵੀ ਠੀਕ ਹੁੰਦੇ ਜੀ।
ਜੀ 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 ਜੀ। ਜਿਵੇਂ ਨਾ ਕਈ ਸੰਗਤ ਦੇਖੀ ਸੀ ਨੂਣ ਤੇ ਝਾੜੂ ਚੜਾਉਂਦੇ ਨੇ ਬਾਬਾ ਜੀ, ਉਹਦਾ ਵੀ ਜ਼ਰੂਰ ਦੱਸਿਓ ਕੀ ਕਾਰਨ ਆ ਪਿੱਛੇ।
ਉਹ ਪ੍ਰਸ਼ਾਦ ਦੇ ਤੌਰ ਤੇ ਪਹਿਲਾਂ ਹੀ ਇਹ ਝਾੜੂ ਤੇ ਨੂਨ ਦੀ ਇੱਕ ਸੁੱਖ ਹੈ, ਇੱਥੇ ਸੁੱਕੀ ਜਾਂਦੀ ਹੈ ਜੀ, ਤੇ ਝਾੜੂ ਤੇ ਨੂਨ ਪਹਿਲਾਂ ਤੋਂ ਚੜ੍ਹਦਾ, ਉਹੀ ਸੁੱਖ ਚੜ੍ਹਦੀ ਹੈ ਜੀ।
ਜੀ
ਜਿਵੇਂ ਕਿਤੇ ਪੰਜਵੇਂ ਐਤਵਾਰ ਉਹਨਾਂ ਨੂੰ ਕਹੀਦਾ ਵੀ ਇੱਕ ਨੂਨ ਦੀ ਗੁਥਲੀ ਤੇ ਇੱਕ ਝਾੜੂ ਲੈ ਕੇ ਆਓ ਜੀ, ਉਹ ਸੌਖਾ ਜੀ ਇੱਥੋਂ ਦੀ ਉਹ ਦਿੱਤੀ ਜਾਂਦੀ ਜੀ।
ਜੀ। ਅੱਛਾ, ਸਿਰਫ ਐਤਵਾਰ ਨਹੀਂ ਆ ਸਕਦੇ ਸੰਗਤ ਜਾਂ ਕੋਈ ਹੋਰ ਦਿਨ ਵੀ?
ਨਹੀਂ, ਹੋਰ ਦਿਨ ਵੀ ਸੰਗਤ ਆਉਂਦੀ ਆ, ਪਰ ਐਤਵਾਰ ਨੂੰ ਮੇਲਾ ਲੱਗਦਾ, ਅਰਦਾਸਾਂ ਹੁੰਦੀਆਂ ਐਤਵਾਰ, ਤੇ ਉਹ ਸਮੇਂ ਦੇ ਨਾਲ ਅਰਦਾਸ ਦੀ ਅਰਦਾਸ ਹੋਈ ਜਾਂਦੀ ਜੀ।
ਜੀ,
ਸੰਗਤ ਦੀ ਅਰਦਾਸ ਕਾਪੀ ਤੇ ਲਿਖੀ ਦੀ ਹੈ ਜੀ, ਉਹ ਗਿਆਨੀ ਜੀ ਮਹਾਂਪੁਰਸ਼ਾਂ ਦੀ ਅਰਦਾਸ ਵੀ ਕਰਦੇ ਗ੍ਰੰਥ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਦੇ।
ਬਿਲਕੁਲ। ਧੰਨਵਾਦ ਬਾਬਾ ਜੀ ਗੱਲਬਾਤ ਕਰਨ ਲਈ। ਸੋ ਬਿਲਕੁਲ ਦੋਸਤੋ, ਅੱਜ ਸਰੋਵਰ ਸਾਧੂਆਣਾ ਸਾਹਿਬ ਪਿੰਡ ਲੰਡੇ ਕੇ ਪਹੁੰਚੇ ਸੀਗੇ। ਬਿਲਕੁਲ ਜਾਣਕਾਰੀ ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਿਓ ਵਾਹਿਗੁਰੂ ਲਿਖ ਕੇ, ਤੇ ਜੁੜੇ ਰਹੋ channel ਦੇ ਨਾਲ। ਮਿਲਦੇ ਆ ਕਿਸੇ ਅਗਲੀ ਹੋਰ ਵੀਡੀਓ ਦੇ ਵਿੱਚ। ਧੰਨਵਾਦ।